ਇੱਕ ਗੱਲ ਬੜੀ ਮਸ਼ਹੂਰ ਆ, ਕਹਿੰਦੇ ਜੱਟ ਗੰਨਾ ਨਹੀਂ ਦਿੰਦਾ, ਭੇਲੀ ਦੇ ਦਿੰਦਾ, ਪਰ ਇੱਥੇ ਤਾਂ ਲੰਗਰ ਲਾਤੇ ਗੰਨਿਆਂ ਦੇ।
ਹਾਂ, ਬਾਬਾ ਜੀ ਨੇ ਸਾਨੂੰ ਜਿਵੇਂ ਹੁਕਮ ਕਰਿਆ ਅਸੀਂ ਕਰਤਾ, ਮਹਾਂਪੁਰਸ਼ਾਂ ਦਾ ਹੁਕਮ ਸੀਗਾ।
ਕੀ ਲੱਗਦਾ ਬਾਬਾ?
ਰਸਤਾ ਤਾਂ ਇਹਨਾਂ ਨੂੰ ਕੱਢਣਾ ਪੈਣਾ, ਨਹੀਂ ਇਹ ਇੱਕ ਡੱਲੇ ਵਾਲਾ ਜਾਊਗਾ ਹਜ਼ਾਰਾਂ ਹੀ ਹੋ ਜਾਣਾ ਨੇ।
पूरी दुनिया वास्ते है, कल्ला यू डल्लेवाल का मसला नहीं है। उनकी खुद डल्लेवाल ने बोलिया है, अभी एक डल्लेवाल का मसला नहीं है यू, अभी तो पूरी दुनिया का अंदर जो किरत करने वाले लोग हैं, बात उनकी है, अभी उनकी आवाज़ पहुंचनी चाहिए।
ਇੱਕ ਵਾਰ ਫੇਰ ਜੁੜੇ ਹਾਂ ਖਨੌਰੀ ਬਾਰਡਰ ਤੋਂ, ਜਿੱਥੇ ਕਿ ਅੱਜ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ ਕਿਸਾਨਾਂ ਦਾ। ਦਿਨ ਬ ਦਿਨ ਇਕੱਠ ਜਿਹੜਾ ਵਾਧਾ ਹੋਇਆ ਨਜ਼ਰ ਆਉਂਦਾ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੂੰ ਪਿਆਰ ਕਰਨ ਵਾਲੇ ਆਪ ਮੁਹਾਰੇ ਉੱਠ ਕੇ ਇੱਥੇ ਮੋਰਚੇ ਦੇ ਵਿੱਚ ਪਹੁੰਚ ਰਹੇ ਆ, ਮੋਰਚੇ ਨੂੰ ਸਫਲ ਬਣਾ ਰਹੇ ਆ ਤੇ ਲੰਗਰਾਂ ਦੀ ਕੋਈ ਤੋੜ ਨਹੀਂ ਹੈ। ਇੱਥੇ ਵੱਖੋ ਵੱਖਰੇ ਤਰੀਕੇ ਦੇ ਲੰਗਰ ਜਿਹੜੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਇਉਂ ਲੱਗ ਰਹੀਆਂ ਨੇ ਜਿਸ ਤਰੀਕੇ ਦੇ ਨਾਲ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਮੋਰਚਾ ਚੱਲਿਆ ਸੀ, ਸਿੰਘੂ ਬਾਰਡਰ ਦੇ ਉੱਤੇ ਖਨ ਉੱਥੇ ਜਿਹੜਾ ਮੋਰਚਾ ਲੱਗਿਆ ਸੀ ਤੇ ਟਿੱਕਰੀ ਬਾਰਡਰ ਤੇ, ਗਾਜੀਪੁਰ ਬਾਰਡਰ ਤੇ ਮੋਰਚਾ ਚੱਲ ਰਿਹਾ ਸੀ, ਉਸੇ ਤਰੀਕੇ ਦੇ ਨਾਲ ਇਹ ਮੋਰਚਾ ਜਿਹੜਾ ਲੱਗਿਆ। ਨੌਜਵਾਨ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਸੇਵਾ ਨਿਭਾ ਰਹੇ ਨੇ। ਤਾਂ ਇਹ ਸਵੇਰ ਤੋਂ ਹੀ ਲੰਗਰ ਚੱਲ ਰਿਹਾ। ਤਾਂ ਇੱਕ ਕਹਾਵਤ ਬੜੀ ਮਸ਼ਹੂਰ ਆ ਕਿ ਜੱਟ ਗੰਨਾ ਨਹੀਂ ਦਿੰਦਾ, ਭੇਲੀ ਦੇ ਦਿੰਦਾ, ਪਰ ਅੱਜ ਇੱਥੇ ਦੇਖ ਲਓ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਗੰਨੇ ਹੀ ਗੰਨੇ ਨਜ਼ਰ ਆ ਰਹੇ ਆ। ਦੂਜੇ ਪਾਸੇ ਜਿਹੜਾ ਇਕੱਠ ਨਜ਼ਰ ਆ ਰਿਹਾ ਤੁਹਾਨੂੰ ਇਹ ਤਸਵੀਰਾਂ ਦੇ ਵਿੱਚ, ਨੌਜਵਾਨ ਜਿਹੜੇ ਨੇ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਗੱਲਬਾਤ ਬਾਬਾ ਜੀ ਨਾਲ ਕਰਦੇ ਆਂ। ਬਾਬਾ ਜੀ, ਕਿੱਥੋਂ ਆਏ ਹੋ ਜੀ, ਕਿੱਥੋਂ ਦਾ ਲੰਗਰ ਹੈ ਇਹ?
ਇਹ ਫਤਿਹਗੜ੍ਹ ਸਾਹਿਬ ਤੋਂ ਆਏ ਜੀ ਅਸੀਂ,
ਸ਼ਹੀਦਾਂ ਦੀ ਧਰਤੀ ਤੋਂ। ਪਹਿਲਾਂ ਉੱਥੇ ਵੀ ਲੰਗਰ ਲਾਏ ਹੋਣਗੇ, ਅੱਜ ਇੱਥੇ ਵੀ?
ਸੰਤ ਬਾਬਾ ਅਜੀਤ ਸਿੰਘ ਜੀ ਨਥਪੁਰ ਵਾਲਿਆਂ ਦਾ ਲੰਗਰ।
ਅੱਛਾ ਜੀ।
ਹਾਂ ਜੀ, ਮਹਾਂਪੁਰਸ਼ਾਂ ਨੇ ਭੇਜਿਆ।
ਇੱਕ ਗੱਲ ਬੜੀ ਮਸ਼ਹੂਰ ਆ, ਕਹਿੰਦੇ ਜੱਟ ਗੰਨਾ ਨਹੀਂ ਦਿੰਦਾ, ਭੇਲੀ ਦੇ ਦਿੰਦਾ, ਪਰ ਇੱਥੇ ਤਾਂ ਲੰਗਰ ਲਾਤੇ ਗੰਨਿਆਂ ਦੇ।
ਇਹ ਮਹਾਰਾਜ ਦੀ ਖੇਲ ਆ ਜੀ, ਬਾਬਾ ਨਾਨਕ ਦੀ। ਹਾਂ, ਬਾਬਾ ਜੀ ਨੇ ਸਾਨੂੰ ਜਿਵੇਂ ਹੁਕਮ ਕਰਿਆ ਅਸੀਂ ਕਰਤਾ, ਮਹਾਂਪੁਰਸ਼ਾਂ ਦਾ ਹੁਕਮ ਸੀਗਾ।
ਕੀ ਲੱਗਦਾ ਬਾਬਾ ਜੀ, ਕਿਵੇਂ ਆ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਆ, ਸਰਕਾਰ ਨੂੰ ਕੋਈ ਨਾ ਕੋਈ ਰਸਤਾ ਕੱਢਣਾ ਚਾਹੀਦਾ?
ਰਸਤਾ ਤਾਂ ਇਹਨਾਂ ਨੂੰ ਕੱਢਣਾ ਪੈਣਾ, ਨਹੀਂ ਇਹ ਇੱਕ ਡੱਲੇ ਵਾਲਾ ਜਾਊਗਾ ਹਜ਼ਾਰਾਂ ਹੀ ਹੋ ਜਾਣਾ ਨੇ।
रास्ता तो कढना ही पड़ेगा।
ਤੁਸੀਂ ਕਿੱਥੋਂ ਆਏ ਹੋ ਜੀ?
हाँ जी, ਆਪਣਾ ਤਾਂ ਬਨਾਰਸੀ ਹੈ, ਇੱਥੇ ਨੇੜੇ ਹੈ ਪਿੰਡ। ਹਾਂ, ਇੱਥੋਂ ਆਏ ਆ ਬਈ, ਮਤਲਬ ਹਾਜ਼ਰੀ ਲਵਾਉਣ ਵਾਸਤੇ ਬਈ ਆਪਾਂ ਮਤਲਬ ਡੱਲੇਵਾਲ ਸਾਹਿਬ ਜੀਆਂ ਨੂੰ ਇਕੱਠ ਇਕੱਠ ਰੱਖਿਆ ਸੀ।
ਯਾਨੀ ਕਿ ਭਾਵੇਂ ਕਿਸੇ ਦੇ ਕੋਲ ਜ਼ਮੀਨ ਆ ਭਾਵੇਂ ਨਹੀਂ, ਤਾਂ ਜ਼ਮੀਰਾਂ ਸਾਰਿਆਂ ਕੋਲ ਆ।
ਬਿਲਕੁਲ ਬਿਲਕੁਲ ਬਿਲਕੁਲ, ਆਪਾਂ ਆਪਣਾ ਪੇਟ ਤਾਂ ਸਾਰੇ ਭਰਦੇ ਆ ਨਾ, ਕੋਈ ਨਾ ਕੋਈ ਤਾਂ ਮਤਲਬ ਜੇ ਕ- ਕੋਈ ਖੇਤੀ ਕਰ ਰਿਹਾ ਹੈ, ਇਕੱਲਾ ਹੀ ਖੇਤੀ ਕਿਸਾਨ ਅੰਦੋਲਨ ਨਹੀਂ ਹੈ ਵੀ ਇਕੱਲਾ ਹੀ ਕਿਸਾਨ ਅੰਦੋਲਨ ਹੈ, ਹਰ ਇੱਕ ਵਾਸਤੇ ਹੈ, ਪੂਰੀ ਦੁਨੀਆ ਵਾਸਤੇ ਹੈ। ਇਕੱਲਾ ਹੀ ਡੱਲੇਵਾਲ ਦਾ ਮਸਲਾ ਨਹੀਂ ਹੈ। उनकी खुद डल्लेवाल ने बोलिया है, अभी एक डल्लेवाल का मसला नहीं है यू, ये भी तो पूरी दुनिया के अंदर जो किरत करने वाले लोग हैं, बात उनकी है भी उनकी आवाज़ पहुंचनी चाहिए।
ਕਦੇ ਸੋਚਿਆ ਸੀ ਇਸ ਤਰੀਕੇ ਦੇ ਨਾਲ ਗੰਨੇ ਦੇ ਰਸ ਦੇ ਲੰਗਰ ਲੱਗ ਜਾਣਗੇ? ਮੈਂ ਪਹਿਲਾਂ ਜਿਵੇਂ ਗੱਲ ਕਰੀ ਸੀ ਵੀ ਜੱਟ ਗੰਨਾ ਨਹੀਂ ਦਿੰਦਾ, ਭੇਲੀ ਭੇਲੀ ਦੇ ਦਿੰਦਾ।
बिल्कुल, जब उसकी लीला वाए जाना है, अब कहे ना भी उसकी लीला होए जाना भी परमात्मा ही जाना है उसकी उसकी मतलब ਜਦੋਂ ਬਲ ਦੇਵੇ ਨਾ, ਸ਼ਕਤੀ ਦੇਵੇ, ਮਿਹਨਤ ਕਸ਼ ਲੋਕ ਹੈ उनसे यही पैदा करने वाले, ਢਿੱਡ ਤਾਂ ਉੱਥੇ ਹੀ ਭਰਨਾ ਹੈ। ਆਪਾਂ ਕਿਤਨੇ ਪਹਾੜੇ ਸੁਣਾ ਲਈਏ, ਕਿਤਨੇ ਫਾਰਮੂਲੇ ਕਰ ਲਈਏ, ਕੋਈ ਕਿ, ਕੋਈ ਕਿਤਨੀ ਮਿੰਨਤਾਂ ਚਿੰਤੀ ਕਰ ਲਈਏ, ਪਰ ਪੇਟ ਤਾਂ ਆਪਣੇ ਅੰਨ ਨਾਲ ਭਰਨਾ ਹੈ। ਉਹਨੂੰ ਪੈਦਾ ਕਰਨ ਵਾਲਾ ਕੌਣ ਹੈ? ਉਹਨੂੰ ਪੈਦਾ ਕਰਨ ਵਾਲੇ ਕਿਸਾਨ, ਮਜ਼ਦੂਰ, ਦਿਹਾੜੀਦਾਰ ਸਾਰੇ ਹੈ।
ਇੱਕ ਗੱਲ ਜ਼ਰੂਰ ਸੋਚਣ ਵਾਲੀ ਆ, ਦੇਖੋ ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਅੰਨਦਾਤਾ ਅੱਜ ਖੁਦ ਭੁੱਖਾ ਸੌਣ ਨੂੰ ਮਜਬੂਰ ਆ, ਪਿਛਲੇ ਚਾਲੀ ਦਿਨਾਂ ਤੋਂ ਭੁੱਖਾ ਸੋ ਰਿਹਾ।
जी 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 बिल्कुल बिल्कुल। फिर उसे आवाज़ ने ही दुनिया पूरी, मैं नहीं कहूँगा कल्ले आप पंजाब का मसला नहीं है, यू कल्ले डल्लेवाल का मसला नहीं है, यू पूरी दुनिया में धरती का ऊपर एक जो एक मतलब मेहनत का लोग है, मेहनती लोग है, उसने जागृत करने वाले का संदेश है इस डल्लेवाल साहब का। है भी है भी उस समय ने संभालिए, मतलब हमारी स्थिति हम कहाँ पहुँच गए।
ਬਿਲਕੁਲ, ਵਾਕਿਆ ਹੀ ਇਹ
मैं आज एक साथी पता है, मुलाजिम वर्ग पता है, एक रिटायर होया है, उसकी रिटायरमेंट एक लाख बयालीस हजार रुपये तनख्वाह है रिटायरमेंट की, और एक किसान की मतलब कि मरण स्थिति पर जा रहे हैं। मतलब कि समझने की जरूरत पड़े है भी, और भी किसान के बच्चे हैं, मान लीजिए चार भाई है, एक मुलाजिम लग गया तो उसके तीन बच्चे, तीन भाइयों के बच्चे भूखे मरने की स्थिति पर जा रहे हैं, और एक मुलाजिम है जो वो शहर के अंदर चले गया या हो गया, अपन भाई तो वो भी आप उनका सबका भला मानना, पर बच्चे तो उसके भी पढ़ने चाहिए ना, मेहनत कर वाले के लोग के बात तो ये उरे खड़ी है। अभी उसके बच्चे आते अनदेखी क्यों करे जावे, उन्हें क्यों मारा जावे? उन लोगों की बचाने वास्ते जिस तरह डल्लेवाल साहब कह रहे हैं भी सात लाख जो मतलब लोग मारे गए हैं, किसी का कारण मारे गए हैं, चौथी फांसी खाई है, चौथी गोली खानी पड़ गई, अभी उसने बचाने वास्ते भी आगे कोई होर ना इस तरह के हादसे वापर रहे हैं, उस हादसे ने बपा वापरने वास्ते डल्ले साहब ने अपनी कुर्बानी मतलब देनी पसंद करी। तो ये इस करके तो हमारा सारे का धन्यवाद है जी आपका, सभी चैनल वाले का। तो चैनल वाले के साथ में यह आवाज़ तुम्हारे जरिए ही आवाज़ या मतलब आवाज़ जानी है जी। Thank you sir, मेहरबानी।
ਬਿਲਕੁਲ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਕੋਈ ਇਕੱਲਾ ਇੱਕ ਲੰਗਰ ਨਹੀਂ ਆ, ਬਲਕਿ ਲੰਗਰਾਂ ਦੀ ਜੇਕਰ ਮੈਂ ਗੱਲ ਕਰਾਂ, ਇੱਥੇ ਗੰਨੇ ਦਾ ਰਸ ਤਾਂ ਸਾਹਮਣੇ ਪ੍ਰਸ਼ਾਦੇ ਛਕਾਏ ਜਾ ਰਹੇ ਨੇ, ਤਾਂ ਜੋ ਕੋਈ ਵੀ ਜਿਹੜਾ ਆ ਇੱਥੇ ਇਸ ਮੋਰਚੇ ਦੇ ਵਿੱਚ ਪਹੁੰਚਿਆ ਉਹ ਭੁੱਖਾ ਨਾ ਰਹੇ। ਤਾਂ ਕਿਸ ਤਰੀਕੇ ਦਾ ਜਿਹੜਾ ਮਾਹੌਲ ਆ ਤੁਸੀਂ ਦੇਖ ਸਕਦੇ ਹੋ, ਲੰਗਰ ਵਰਤਾਏ ਜਾ ਰਹੇ ਨੇ ਉਸੇ ਤਰੀਕੇ ਦੇ ਨਾਲ ਜਿਵੇਂ ਪਹਿਲਾਂ ਤੇਰਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਮੋਰਚਾ ਲੱਗਿਆ ਰਿਹਾ, ਉਸੇ ਤਰੀਕੇ ਦੀ ਛਾਪ ਛੱਡ ਰਿਹਾ ਹੁਣ ਜਿਹੜਾ ਇਹ ਦੁਬਾਰਾ ਤੋਂ ਮੋਰਚਾ ਲੱਗਿਆ।
ਉੱਥੇ ਗਾਜੀਪੁਰ ਬਾਰਡਰ ਦੇ ਉੱਤੇ ਤੁਹਾਨੂੰ ਯਾਦ ਹੋਵੇਗਾ ਜਦੋਂ ਰਕੇਸ਼ ਟਿਕੈਤ ਵਾਲਾ ਜਿਹੜਾ ਮੋਰਚਾ ਚੱਲਿਆ ਸੀ, ਉਹ ਚੱਕਿਆ ਜਾ ਰਿਹਾ ਸੀ, ਤਾਂ ਰਕੇਸ਼ ਟਿਕੈਤ ਦੀਆਂ ਅੱਖਾਂ ਦੇ ਵਿੱਚ ਜੋ ਹੰਝੂ ਆਏ ਸੀ ਤਾਂ ਉਸ ਹੰਝੂਆਂ ਨੇ ਦੁਬਾਰਾ ਮੋਰਚਾ ਖੜਾ ਕਰ ਦਿੱਤਾ ਸੀ। ਪਰ ਅੱਜ ਇੱਥੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਨੇ, ਉਸ ਨੇ ਮੋਰਚੇ ਦੇ ਵਿੱਚ ਇੱਕ ਨਵੀਂ ਰੂਪਰੇਖਾ ਜਿਹੜੀ ਆ ਬਣਾ ਦਿੱਤੀ ਆ। ਮੋਰਚੇ ਦੇ ਵਿੱਚ ਲੋਕਾਂ ਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ, ਆਪ ਮੁਹਾਰੇ ਲੋਕ ਆਪ ਮੁਹਾਰੇ ਲੋਕ ਜਿਹੜੇ ਇੱਥੇ ਪਹੁੰਚ ਰਹੇ ਨੇ, ਲੰਗਰ ਦੀ ਸੇਵਾ ਨਿਭਾ ਰਹੇ ਨੇ। ਤੁਹਾਨੂੰ ਸਾਹਮਣੇ ਤਸਵੀਰ ਦਿਖਾਈ ਸੀ ਗੰਨੇ ਦੇ ਰਸ ਦੀ ਤਸਵੀਰ, ਤੇ ਇੱਥੇ ਪ੍ਰਸ਼ਾਦੇ ਛਕਾਏ ਜਾ ਰਹੇ ਨੇ। ਬਾਈ ਜੀ, ਕੀ ਨਾਮ ਆ ਜੀ?
ਰਜਿੰਦਰ ਸਿੰਘ ਜੀ ਵੀਰ ਜੀ, ਪਿੰਡ ਤੇਈਪੁਰ, ਏਕਤਾ ਉਗਰਾ ਸਿੱਧੂਪੁਰ ਆਪਣਾ ਜਥੇਬੰਦੀ ਨਾਲ।
ਡੱਲੇਵਾਲ ਸਾਹਿਬ ਦੀ ਜਥੇਬੰਦੀ ਤੋਂ ਆ ਤੁਸੀਂ। ਉਹਨਾਂ ਦੀ ਸਿਹਤ ਲਗਾਤਾਰ ਵਿਗੜ ਰਹੀ ਆ, ਪਰ ਹਲੇ ਤੱਕ ਕੋਈ ਵੀ ਕੇਂਦਰ ਸਰਕਾਰ ਦੇ ਕੰਨੀ ਜੂੰ ਨਹੀਂ ਸਰਕ ਰਹੀ। ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਇਹ ਜੀ ਕੇਂਦਰ ਸਰਕਾਰ ਦੀ ਤੇ ਤਾਂ ਮਾੜੀ ਨੀਤੀ ਹੈ ਜੀ, ਬਹੁਤ ਮਾੜਾ ਕੰਮ ਹੈ ਕੇਂਦਰ ਸਰਕਾਰ ਵਾਸਤੇ ਜੋ ਸੁਣੀ ਨਹੀਂ ਰਹੀ। ਅੱਜ ਤੁਸੀਂ ਇਕੱਠ ਵੇਖ ਲਓ, ਕਿੰਨੀ ਇਕੱਠ ਹੈ, ਕਿੱਡਾ ਤਗੜਾ ਇਕੱਠ ਹੈ। ਘੱਟੋ ਘੱਟ ਇਹਨਾਂ ਨੂੰ ਸੋਚਣਾ ਚਾਹੀਦਾ, ਹੁਣ ਤਾਂ ਸੋਚਣਾ ਚਾਹੀਦਾ ਨਾ ਆਣ ਕੇ। ਅੱਜ ਦਾ ਇਕੱਠ ਦੇਖ ਕੇ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇੱਥੇ ਕੀ ਹੋ ਰਿਹਾ। ਸਾਡਾ ਬਜ਼ੁਰਗ ਮਰਨ ਵਰਤ ਤੇ ਬੈਠਾ ਹੈ, ਇਹਨਾਂ ਨੂੰ ਫਿਕਰ ਹੀ ਕੋਈ ਨਹੀਂਗਾ ਸਾਡਾ।
ਬਾਈ ਜੀ, ਇੱਕ ਗੱਲ ਆ, ਕਿਹਾ ਜਾਂਦਾ ਕਿ ਅੰਨਦਾਤਾ ਅੰਨ ਉਗਾਉਂਦਾ, ਦਾਤਾ ਕਿਹਾ ਜਾਂਦਾ, ਪੂਰੇ ਦੇਸ਼ ਦਾ ਢਿੱਡ ਭਰਦਾ, ਪਰ ਅੰਨਦਾਤਾ ਇੱਕ ਜਿਹੜਾ ਚਾਲੀ ਦਿਨ ਤੋਂ ਭੁੱਖਾ ਬੈਠਾ, ਉਸ ਦੇ ਵੱਲ ਕਿਸੇ ਦਾ ਧਿਆਨ ਹੀ ਨਹੀਂ ਜਾ ਰਿਹਾ। ਸਰਕਾਰਾਂ ਦਾ ਅਣਗੌਲਿਆ ਕਿਉਂ ਕੀਤਾ ਜਾ ਰਿਹਾ?
ਇਹ ਤਾਂ ਜੀ ਸਰਕਾਰ ਚਾਹੁੰਦੀ ਹੈ ਵੀ ਇਹਨਾਂ ਨੂੰ ਪਾੜਿਆ ਜਾਏ। ਅੱਜ ਕਿਸੇ ਨੇ ਇਕੱਠ ਟਵਾਣੇ ਰੱਖ ਲਿਆ, ਕਿਸੇ ਨੇ ਕਿਤੇ ਰੱਖ ਲਿਆ, ਪਰ ਜੋ ਡੱਲੇਵਾਲ ਸਾਹਿਬ ਦੇ ਨਾਲ ਜਨਤਾ ਜੁੜੀ ਆ, ਆਪ ਮੁਹਾਰੇ ਆਣ ਕੇ ਇਹ ਜਨਤਾ ਦਾ ਇਕੱਠ ਹੈ, ਇਕੱਲੇ ਡੱਲੇਵਾਲ ਸਾਹਿਬ ਦਾ ਨਹੀਂ ਸੀ। ਇਹ ਸਾਰਾ ਦਿਖਾਇਆ ਉਹਨਾਂ ਨੇ ਵੀ ਦੇਖ ਲਓ ਵੀ ਕਿਹਦੇ ਨਾਲ ਕੌਣ ਆ। ਜਨਤਾ ਆਪ ਮੁਹਾਰੇ ਆਣ ਕੇ ਇੱਥੇ ਇਕੱਠੀ ਹੋਈ ਖਨੌਰੀ 'ਚ ਅੱਜ, ਤੇ ਬਾਪੂ ਜੀ ਦਾ ਪੂਰਾ ਅੱਜ ਰੋਬ ਦੇਖਿਆ ਹੋਣਾ, ਕਿੰਨੇ ਖੁਸ਼ ਸੀਗੇ। ਉਹਨਾਂ ਨੇ ਸੰਗਤ ਨੂੰ ਦੇਖ ਕੇ ਤੇ ਰੋਬ ਦੇਖਿਆ ਸੰਗਤ ਦਾ, ਤੇ ਕਿੰਨਾ ਉਹਨਾਂ ਦੇ ਚਿਹਰੇ ਤੇ ਜੁੱਲ ਜਲਾਲ ਸੀਗਾ। ਘੱਟੋ ਘੱਟ ਹੁਣ ਵੀ ਸਰਕਾਰ ਨੂੰ, ਸੈਂਟਰ ਗੌਰਮੈਂਟ ਨੂੰ ਚਾਹੀਦਾ ਵੀ ਇਹਨਾਂ ਦੀ ਬਾਪੂ ਜੀ ਹੁਣੀ ਜੋ ਵੀ ਕਹਿ ਰਹੇ ਆ, ਜੋ ਕਿਸਾਨਾਂ ਦੀਆਂ ਅੰਨਦਾਤੇ ਦੀਆਂ ਮੰਗਾਂ ਉਹ ਪੂਰੀਆਂ ਕਰਨ।
ਬਾਈ ਜੀ, ਮੰਗਾਂ ਸਾਡੀ ਸਾਰਿਆਂ ਦੀ ਇੱਕ ਨੇ, ਪਰ ਫਿਰ ਫੇਰ ਜਿਹੜੀ ਵੱਖੋ ਵੱਖਰੀ ਡਫਲੀ ਕਿਉਂ ਵਜਾਈ ਜਾਂਦੀ ਆ? ਜੋਗਿੰਦਰ ਸਿੰਘ ਉਗਰਾਹਾਂ ਜਥੇਬੰਦੀ ਨੇ ਅੱਜ ਟੋਹਾਣਾ ਜੇ ਇਕੱਠ ਰੱਖਣਾ ਸੀ, ਕੋਈ ਹੋਰ ਦਿਨ ਰੱਖ ਲੈਂਦੇ, ਫਿਰ ਅੱਜ ਹੀ ਕਿਉਂ ਇਕੱਠ? ਕੀ ਇਹ ਸਾਜ਼ਿਸ਼ਾਂ ਹੋ ਰਹੀਆਂ ਨੇ, ਅੰਦੋਲਨ ਨੂੰ ਪਾੜਨ ਦੀ ਕੋਸ਼ਿਸ਼ ਆ?
ਇਹ ਸ਼ਰੇਆਮ ਸਾਜ਼ਿਸ਼ ਹੈ ਜੀ, ਵਿਕਾਊ ਆ ਇਹ। ਹੁਣ ਪਤਾ ਲੱਗ ਹੀ ਗਿਆ ਹੋਣਾ, ਜਨਤਾ ਨੂੰ ਪਤਾ ਲੱਗ ਗਿਆ ਹੋਣਾ ਵੀ ਇਹ ਕੀ ਹੋ ਰਿਹਾ, ਆਮ ਪਬਲਿਕ ਨੂੰ ਪਤਾ ਲੱਗ ਗਿਆ ਹੋਣਾ ਵੀ ਇਹ ਵਿਕਾਊ ਬੰਦੇ ਕਿਵੇਂ ਅੱਡੋ ਅੱਡ ਜਾ ਕੇ ਆਪੋ ਆਪਣੀ ਡਪਲੀ ਵਜਾਈ ਜਾ ਰਹੇ।
ਇਹ ਕੋਈ ਇਕੱਲੇ ਡੱਲੇਵਾਲ ਦੀ ਕੋਈ ਆਪਣੀ ਨਿੱਜੀ ਲੜਾਈ ਤਾਂ ਹੈ ਨਹੀਂ।
ਇਹ ਨਿੱਜੀ ਨਿੱਜੀ ਲੜਾਈ ਤਾਂ ਹੈ ਨਹੀਂ ਉਹਨਾਂ ਦੀ, ਇਹ ਤਾਂ ਸਾਰੇ ਹੀ ਇੰਡੀਆ ਦੀ ਲੜਾਈ ਹੈ, ਨਾ ਕਿ ਉਹਨਾਂ ਦੀ ਇਕੱਲਿਆਂ ਦੀ।
ਡੱਲੇਵਾਲ ਸਾਹਿਬ ਨਾਲ ਦੂਰੀਆਂ ਕਿਉਂ ਪਈਆਂ? ਕਿ ਹਿਸਾਬ ਮੰਗ ਲਿਆ ਸੀ ਪਿਛਲੇ ਮੋਰਚੇ?
ਕੋਈ ਹਿਸਾਬ ਨਹੀਂ ਮੰਗਿਆ, ਕੋਈ ਕੁਛ ਨਹੀਂ। ਡੱਲੇਵਾਲ ਸਾਹਿਬ ਉਸ ਟਾਈਮ ਵੀ ਕਹਿ ਰਹੇ ਸੀ ਵੀ ਆਪਾਂ ਉੱਥੇ ਬੈਠੀਏ, ਵੀਹ ਦਿਨ ਹੋਰ ਬੈਠ ਜਾਈਏ।
ਉਹ ਕਹਿੰਦੇ ਸੀ ਆਪਾਂ ਜਿੰਨਾ ਚਿਰ ਆਪਣੇ ਬਿੱਲ ਪਾਸ ਹੋ ਕੇ ਪਾਰਲੀਮੈਂਟ ਚੋਂ ਬਾਹਰ ਆਣ ਕੇ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਓਨਾ ਚਿਰ ਉੱਠਣਾ ਨਹੀਂ।
ਪਰ ਜੇ ਜੇ ਉੱਥੇ ਬੈਠ ਜਾਂਦੇ ਤਾਂ ਅੱਜ ਇਹ ਦਿਨ ਦੇਖਣੇ ਨਾ ਪੈਂਦੇ।
ਦਿਨ ਨਹੀਂ ਦੇਖਣੇ ਪੈਣੇ ਆਪਾਂ ਨੂੰ, ਇਹ ਦਿਨ ਨਹੀਂ ਕਦੇ ਵੀ ਦੇਖਣੇ ਪੈਂਦੇ ਦੁਬਾਰਾ, ਇਹ ਦਿਨ ਨਹੀਂ ਦੇਖਣੇ ਪੈਂਦੇ, ਨਾ ਆਪਾਂ ਨੂੰ ਇਹ ਦੁਬਾਰਾ ਧਰਨਾ ਲਾਉਣਾ ਪੈਣਾ ਸੀ, ਨਾ ਲੋੜ ਸੀ ਜੇ ਕਿਤੇ ਵੀਹ ਦਿਨ ਹੋਰ ਬੈਠ ਜਾਂਦੇ ਡੱਲੇਵਾਲ ਸਾਹਿਬ ਦੇ ਨਾਲ।
ਕਿੰਨਾ ਕੁ ਦੁੱਖ ਹੁੰਦਾ, ਅੰਦਰੋਂ ਦਰਦ ਕਿੰਨਾ ਕੁ ਮਹਿਸੂਸ ਕਰਦੇ ਆ ਕਿ ਇਸ ਤਰੀਕੇ ਦੇ ਨਾਲ ਸਾਨੂੰ ਸੜਕਾਂ ਦੇ ਉੱਤੇ ਬੈਠਣਾ ਪੈ ਰਿਹਾ। ਅਜਿਹੀਆਂ ਪੋਹਦੀਆਂ ਰਾਤਾਂ ਦੇ ਵਿੱਚ ਉਹ ਟਰੈਕਟਰ ਜਿਹੜੇ ਖੇਤਾਂ 'ਚ ਚੱਲਦੇ ਨੇ, ਟਰੈਕਟਰ ਸੜਕਾਂ ਦੇ ਉੱਤੇ ਖੜੇ ਨੇ,
ਹਾਂਜੀ, ਇਹ ਤਾਂ ਬਹੁਤ ਜ਼ਿਆਦਾ ਦੁੱਖ ਦੀ ਘੜੀ ਹੈ ਜੀ ਸਾਡੇ ਵੱਲੋਂ, ਤੇ ਦੁੱਖ ਇਹ ਤੋਂ ਵੱਡਾ ਕੀ ਦੁੱਖ ਹੋਣਾ। ਸਾਡਾ ਬਜ਼ੁਰਗ ਜਿਹੜਾ ਹੈ ਉਹ ਇਹਨਾਂ ਨੇ ਸੜਕ ਤੇ ਬਿਠਾਤਾ। ਅਸੀਂ ਤੇ ਕਰਨ ਜੋਗੇ ਕੱਖ ਨਹੀਂ, ਅਸੀਂ ਤਾਂ ਲੰਗਰ ਛਕਾ ਸਕਦੇ ਹਾਂ, ਜਿਹੜੀ ਆਈ ਸੰਗਤ ਉਹਨੂੰ ਲੰਗਰ ਹੀ ਛਕਾ ਸਕਦੇ ਹਾਂ। ਅਸੀਂ ਤੇ ਇੰਨੇ ਜੋਗੇ ਵੀ ਨਹੀਂ ਹੈਗੇ ਕਿ ਬਾਪੂ ਨੂੰ ਪਾਣੀ ਦਾ ਘੁੱਟ ਵੀ ਪਿਆ ਦਈਏ। ਪਿਆ ਦਾਂਗੇ ਅਸੀਂ ਪਾਣੀ ਦਾ ਘੁੱਟ ਬਾਪੂ ਜੀ ਨੂੰ, ਬਿਲਕੁਲ ਔਖਾ ਸਾਡੇ।
ਉਹਨਾਂ ਦੇ ਹੌਸਲੇ ਕਿੰਨੇ ਕੁ ਬੁਲੰਦ ਨਜ਼ਰ ਆਉਂਦੇ ਨੇ
ਉਹਨਾਂ ਦੇ ਹੌਸਲੇ ਜੀ ਅੱਜ ਦੀ ਸੰਗਤ ਦਾ ਜਾਲੋ ਜਲਾਲ ਦੇਖ ਕੇ ਬਹੁਤ ਹੀ ਜ਼ਿਆਦਾ ਬੁਲੰਦ ਨੇ, ਬਹੁਤ ਜ਼ਿਆਦਾ ਬੁਲੰਦ ਨੇ ਬਜ਼ੁਰਗ ਸਾਡੇ।
ਤੇ ਉਹਨਾਂ ਨੂੰ ਦੇਖ ਕੇ ਫਿਰ ਤੁਹਾਡੇ ਹੌਸਲੇ ਕਿੰਨੇ ਕੁ?
ਸਾਡੇ ਵੀ ਹੌਸਲੇ ਫੁੱਲ ਬੁਲੰਦ ਆ। ਅਸੀਂ ਜਿੱਥੋਂ ਤੱਕ ਹੋ ਸਕਿਆ ਬਾਪੂ ਜੀ ਦੇ ਨਾਲ ਖੜੇ ਹਾਂ, ਜਿੰਨਾ ਕੁ ਅਸੀਂ ਲੰਗਰ ਦੀ ਸੇਵਾ ਕਰ ਸਕਦੇ ਹਾਂ ਕਰਾਂਗੇ, ਜ਼ਰੂਰ ਕਰਾਂਗੇ, ਵੱਧ ਵੱਧ ਚੜ੍ਹ ਕੇ ਲੰਗਰ ਦੀ ਸੇਵਾ ਕਰਾਂਗੇ।
ਬਿਲਕੁਲ ਬਿਲਕੁਲ। ਤਾਂ ਇੱਥੇ ਹਰ ਕੋਈ ਜਿਹੜਾ ਆਪੋ ਆਪਣੇ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਦੀ ਸਪੋਰਟ ਦੇ ਵਿੱਚ ਪਹੁੰਚਿਆ। ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਇਹ ਕੋਈ ਲੜਾਈ ਕਿਸੇ ਦੇ ਘਰ ਦੀ ਨਹੀਂ। ਜਗਜੀਤ ਸਿੰਘ ਡੱਲੇਵਾਲ ਕੋਈ ਸਰਕਾਰੀ ਨੌਕਰੀ ਆਪਣੇ ਪਰਿਵਾਰ ਲਈ ਨਹੀਂ ਮੰਗ ਰਿਹਾ, ਕੋਈ ਜ਼ਮੀਨ ਨਹੀਂ ਮੰਗ ਰਿਹਾ, ਬਲਕਿ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਲਈ ਜ਼ਮੀਨਾਂ ਦੀ ਲੜਾਈ ਜਿਹੜੀ ਲੜ ਰਹੇ ਨੇ। ਆਪ ਮੁਹਾਰੇ ਜਿਹੜੇ ਲੋਕ ਇੱਥੇ ਪਹੁੰਚ ਰਹੇ ਨੇ, ਲੋਕਾਂ ਦਾ ਫਰਜ਼ ਬਣਦਾ ਕਿ ਇਸ ਅੰਦੋਲਨ ਦੇ ਵਿੱਚ ਆਉਣ ਤੇ ਇਸ ਮੋਰਚੇ ਨੂੰ ਹੋਰ ਵੱਡਾ ਬਣਾਉਣ, ਤਾਂ ਜੋ ਕੇਂਦਰ ਸਰਕਾਰ ਝੁਕ ਸਕੇ, ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਕਰ ਸਕੇ।